ਹਾਂਜੀ ਬਾਬਿਓ, welcome ਆ ਤੁਹਾਡਾ ਆਪਣੇ ਇੱਕ ਹੋਰ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਮਸ਼ੀਨ ਵਾਲੀ ਪਨੀਰੀ, ਤੇ ਉਹਦੀ ਅੱਜ ਸਟਾਰਟਿੰਗ ਹੋ ਗਈ ਬੀਜਣ ਦੀ। ਤੁਹਾਨੂੰ ਉਹ ਦਿਖਾਵਾਂਗੇ ਜਿਹੜੀ ਬੈੱਡ ਵੱਟਾਂ ਤੇ ਬੀਜੀ ਜਾਂਦੀ ਆ ਤੇ ਉਹਨੂੰ ਮਸ਼ੀਨ ਲਾਉਂਦੀ ਆ ਬਹੁਤ ਹੀ ਅਸਾਨ ਤਰੀਕੇ ਨਾਲ, ਠੀਕ ਆ ਜੀ। ਤੇ ਸੌਖਾ ਤਰੀਕਾ ਤੇ ਵਧੀਆ ਜਰਮੀਨੇਸ਼ਨ ਹੁੰਦੀ ਆ। ਤੇ ਤੁਸੀਂ ਇਹ ਫਾਇਦਾ, ਜੇ ਜਰਮੀਨੇਸ਼ਨ ਵਧੀਆ ਤਾਂ ਕੱਲ੍ਹ ਨੂੰ ਤੁਹਾਡੀ ਮਤਲਬ ਆਪਾਂ ਖੇਤ 'ਚ ਪਨੀਰੀ ਲਾਉਂਦੇ ਆ ਤਾਂ ਜਿਹੜੇ ਬੂਟੇ ਨੇ ਉਹ ਘੱਟ ਸੁੱਕਦੇ ਨੇ ਤੇ ਝਾੜ 'ਤੇ ਹੀ ਫਰਕ ਪੈਂਦਾ ਹੈ ਤੇ ਬਹੁਤ ਵਧੀਆ ਗਰੋਥ ਹੁੰਦੀ ਆ। ਤੇ ਚੱਲਦੇ ਆ ਆਪਾਂ ਖੇਤ ਤੇ ਤੁਹਾਨੂੰ ਦਿਖਾਉਂਦੇ ਆ। ਇਹ ਆ ਗਿਆ ਆਪਣੇ ਬਾਬੇ ਸ਼ਹੀਦ ਦੀ, ਠੀਕ ਆ ਜੀ। ਆਹ ਖੇਤ 'ਚ ਉਰੇ ਬੀਜ ਰਹੇ ਆ, ਤੁਹਾਨੂੰ ਦਿਖਾਉਂਦੇ ਆ ਚੱਲ ਕੇ। ਇਹ ਖੜੀ ਆ ਮੱਕੀ। ਲਓ ਜੀ, ਇਹ ਪਹਿਲਾਂ ਦੀ ਬੀਜੀ ਆ ਤੇ ਉਹ ਸਟਾਰਟਿੰਗ 'ਚ 2-3 ਦਿਨ ਦੀ ਆ, ਉਹ ਦਿਖਾਉਂਦੇ ਆ, ਉਹ ਨਿਕਲਣ ਲੱਗ ਗਈ। ਇਹ ਕੱਲ੍ਹ ਦੀ ਆ, ਉਹ ਪਰਸੋਂ ਦੀ ਆ, ਉਹ ਉਦੋਂ ਅਗਲੇ ਦਿਨ ਦੀ ਆ। ਤੇ ਇਹ ਅੱਜ ਦੇ ਬੈੱਡ ਨੇ, ਪਹਿਲਾਂ ਬੀਜੇ ਨੇ। ਤੇ ਹੁਣ ਇਹਦੇ ਪਹਿਲਾਂ ਪੇਪਰ ਵਿਛ ਗਿਆ ਸਾਰੇ ਦੇ, ਪੇਪਰ ਤੋਂ ਬਾਅਦ ਫਿਰ ਇਹ ਸਕੰਜੇ ਜੋ ਇਹਨਾਂ ਫਰਮੇ ਨੇ ਉਹ ਇੱਧਰ ਲੱਗ ਜਾਣੇ ਨੇ। ਫਿਰ ਫਰਮਿਆਂ ਦੇ ਉੱਪਰ ਮਿੱਟੀ ਪਊਗੀ, ਠੀਕ ਆ ਜੀ। ਉਹ ਮਿੱਟੀ ਤੁਸੀਂ ਛਾਣ ਕੇ ਹੀ ਪਾ ਸਕਦੇ ਹੋ, ਜੇ ਡਲੀ ਜ਼ਿਆਦਾ ਆ ਤਾਂ ਛਾਣਨੀ ਜ਼ਰੂਰੀ ਆ, ਬਰੀਕ ਮਿੱਟੀ ਚਾਹੀਦੀ ਆ। ਜੇ ਨਹੀਂ ਮਿੱਟੀ ਹੈਗੀ, ਰੇਤੇ ਵਾਲੀ ਧਰਤੀ ਆ, ਤਾਂ ਤੁਸੀਂ ਇੱਦਾਂ ਹੀ ਪਾ ਸਕਦੇ ਹੋ। ਉਹਦੇ ਉੱਤੇ ਫਿਰ ਬੀਜ ਪਊਗਾ, ਫਿਰ ਜੋ ਮਿੱਟੀ ਉਹ ਛਾਣ ਰਹੇ ਨੇ ਬਰੀਕ ਜਮਾਂ ਹੀ, ਉਹ ਪਊਗੀ, ਠੀਕ ਹੈ ਜੀ। ਉਹ ਤੋਂ ਬਾਅਦ ਪਾਣੀ ਦੀ ਸਪਰੇਅ ਹੋਊਗੀ, ਫਿਰ ਉੱਪਰ ਮੈਟ ਲੱਗੂਗਾ। ਸਾਰਾ ਤੁਹਾਨੂੰ ਪ੍ਰੋਸੈਸ ਦਿਖਾਉਂਦੇ ਆ ਬਹੁਤ ਅਸਾਨ ਤਰੀਕੇ ਨਾਲ ਅਤੇ ਵਧੀਆ ਢੰਗ ਨਾਲ, ਅਤੇ ਜਰਮੀਨੇਸ਼ਨ ਬਹੁਤ ਵਧੀਆ ਹੁੰਦੀ ਆ। ਇਹਦੇ ਉੱਪਰ ਤੁਸੀਂ ਜਿੱਦਾਂ ਹੁਣ ਇਹਦੇ ਕੋਈ ਵੀ ਖਾਦ ਜਾਂ ਤੁਸੀਂ ਪਾ ਸਕਦੇ ਹੋ, ਡਾਈ ਪਾ ਸਕਦੇ ਹੋ ਜਾਂ ਕੋਈ ਵੀ ਮਿਕਸਚਰ ਤਾਕਤ ਵਾਲੀ ਕੋਈ ਵੀ ਚੀਜ਼ ਪਾ ਸਕਦੇ ਹੋ। ਆਹ ਦੇਖੋ, ਜਿਵੇਂ ਨਾ ਡਾਈ ਪਾਇਆ DAP, ਤੇ ਤੁਸੀਂ ਕੋਈ ਵੀ ਮਿਕਸਚਰ ਪਾ ਸਕਦੇ ਹੋ। ਡਾਈ ਯਾਰ, ਹੋਰ ਕੀ ਇਹਦੇ ਵਿੱਚ ਜੀ? ਚਿੱਟਾ ਚਿੱਟਾ ਜਿਹਾ ਕੀ ਪਾਉਂਦੇ ਸੀ ਕੱਲ੍ਹ? ਯਾਰਾ ਦਾ ਹੀ ਸੀ ਉਹ ਮਿਨੀ ਮਿਕਸਚਰ ਜਾਂ ਪਤਾ ਨੀ ਕੀ ਉਹ ਥੈਲੇ 'ਚ।
ਦੇਖੋ, ਐਨ ਦਾਣਾ ਦਾਣਾ ਪਿਆ। ਅਤੇ ਜਿਹੜੀ ਇਹਦੀ ਪਨੀਰੀ ਆ, ਇਹ ਤੁਸੀਂ ਬੀਜ 12 ਮਤਲਬ ਇਹ ਹੁਣ ਭਿਉਂਦਾ, ਸ਼ਾਮ ਨੂੰ ਭਿਉਂ ਕੇ ਸਵੇਰ ਨੂੰ ਕੱਢ ਦਿਓ ਅਤੇ ਸ਼ਾਮ ਨੂੰ ਉਦੋਂ ਅਗਲੇ ਦਿਨ 24 ਘੰਟੇ ਬਾਅਦ ਤੁਸੀਂ ਬੀਜ ਸਕਦੇ ਹੋ। ਅਤੇ ਜ਼ਿਆਦਾ ਪੁੰਗਰੀ ਹੋਈ ਪਨੀਰੀ ਇਹ 'ਚ ਚੱਲਦੀ ਨਹੀਂ, ਕਿਉਂਕਿ ਜਦੋਂ ਆਪਾਂ ਨੇ ਇਹਦੇ ਰਾਹੀਂ ਪਾਉਣੀ ਆ ਮਸ਼ੀਨ ਰਾਹੀਂ, ਇਹਦੇ ਵਿੱਚ ਫਸੀ ਜਾਣੀ ਆ, ਫਿਰ ਪ੍ਰੋਪਰ ਬੀਜ ਇਕੱਲਾ ਇਕੱਲਾ ਨਹੀਂ ਡਿੱਗਦਾ। ਇਸ ਕਰਕੇ ਜੇ ਤੁਸੀਂ ਅੱਜ ਪਨੀਰੀ ਭਿਉਂਤੀ ਸ਼ਾਮ ਨੂੰ, 12 ਘੰਟੇ ਬਾਅਦ ਉਹਨੂੰ ਬੀਜ ਨੂੰ ਬਾਹਰ ਕੱਢ ਦਿਓ ਅਤੇ 24 ਘੰਟਿਆਂ ਬਾਅਦ ਉਹਨੂੰ ਬੀਜ ਦਿਓ, ਫਿਰ ਐਨ ਪ੍ਰੋਪਰ ਸਹੀ ਤਰੀਕੇ ਨਾਲ ਜਰਮੀਨੇਸ਼ਨ ਹੁੰਦੀ, ਐਨ ਪ੍ਰੋਪਰ ਸਹੀ ਸਭ ਕੁਛ ਹੁੰਦਾ। ਲਓ ਜੀ, ਆਹ ਸੀ ਜਿਹੜਾ ਵਿੱਚ ਪਾ ਰਹੇ ਨੇ ਮਲਟੀ ਨਿਊਟਰੀਏਂਟ ਫਰਟੀਲਾਈਜ਼ਰ, ਠੀਕ ਹੈ ਜੀ। ਇਹਦੇ ਵਿੱਚ ਸਾਰੇ ਤੱਤ ਨੇ ਅਤੇ ਇਹ ਤੁਸੀਂ ਮਿਲਾ ਕੇ ਪਾ ਸਕਦੇ ਹੋ। ਅਤੇ ਆਹ ਦੇਖੋ, ਜਿੱਦਾਂ ਇਹ ਸਾਰੀਆਂ ਪਾਣੀ ਦੀਆਂ ਭਰੀਆਂ ਪਈਆਂ ਨੇ, ਹੁਣ ਕੋਈ ਦਿੱਕਤ ਨਹੀਂ ਇਹਨੂੰ, ਪਾਣੀ ਇਹਦਾ ਹਰ ਟਾਈਮ ਚਾਹੇ ਖੜ੍ਹਾ ਰਹੇ। ਜਿਹੜੀ ਇਹ ਸਭ ਤੋਂ ਪਹਿਲਾਂ ਦੀ ਬੀਜੀ ਪਈ ਆ, ਇਹ ਜਰਮੀਨੇਸ਼ਨ ਇਹਦੀ ਹੋਣ ਲੱਗ ਗਈ, ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਇਹ ਹਰੇ ਬਾਈ ਦਿਖਾਉਣ ਲੱਗ ਗਈ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ ਤੁਸੀਂ ਕਿੰਨੀ ਸੋਹਣੀ ਜਰਮੀਨੇਸ਼ਨ ਹੋ ਰਹੀ ਆ। ਬਸ ਇਹਨੇ 2 ਦਿਨ ਤੱਕ ਐਨ ਪੂਰੀ ਹਰੇ ਬਾਈ ਮਾਰਨ ਲੱਗ ਜਾਣਾ। ਜਿਵੇਂ ਉਹ ਅੱਜ ਬੀਜ ਰਹੇ ਨੇ, ਇਹ ਕਿਆਰਾ ਕੱਲ੍ਹ ਦਾ, ਇਹ ਕਿਆਰਾ ਉਦੋਂ ਅਗਲੇ ਦਿਨ ਦਾ, ਇਹ ਕਿਆਰਾ ਉਦੋਂ ਅਗਲੇ ਦਿਨ ਦਾ। ਮਤਲਬ ਇਹਨੂੰ 4 ਦਿਨ ਹੋ ਗਏ, ਇਹਨੂੰ 3 ਦਿਨ ਹੋ ਗਏ, ਇਹਨੂੰ 2 ਦਿਨ ਹੋਏ ਨੇ ਅਤੇ ਉਹ ਲਾਸਟ ਵਾਲਾ ਅੱਜ ਆ। ਅਤੇ ਆਹ ਲਓ ਜੀ, ਇਹ 'ਚ ਮਿੱਟੀ ਪੈ ਗਈ, ਠੀਕ ਆ। ਮਿੱਟੀ ਪਾਉਣ ਤੋਂ ਬਾਅਦ ਫੇਰ ਇਹਦੇ ਉੱਪਰ ਇੱਕ ਵਾਰ ਜੋ ਮਿਕਸਚਰ ਸੀ ਉਹਦਾ ਛਿੱਟਾ ਦੇ ਤਾ ਅਤੇ ਇੱਕ ਵਾਰ ਥੱਲੇ ਦੇ ਤਾ, ਇੱਕ ਵਾਰ ਉੱਪਰ ਦੇ ਤਾ ਅਤੇ ਹੁਣ ਇਹ ਮਿੱਟੀ ਪੱਧਰ ਕਰ ਦੇਣੀ ਐਨ। ਪੱਧਰ ਕਰਨ ਤੋਂ ਬਾਅਦ ਫਿਰ ਇਹਦੇ ਵਿੱਚ ਅੱਜ ਪਿਆ, ਇਹਨੇ ਇੱਕ ਸਾਰ ਪੱਧਰ ਕਰ ਦੇਣਾ। ਉਹ ਤੋਂ ਬਾਅਦ ਫੇਰ ਕਿਤੇ ਇਹਦੇ ਆ ਕੇ ਬੀਜ ਪੈਣਾ। ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਉਂਦੇ ਆ, ਤੁਸੀਂ ਧਿਆਨ ਨਾਲ ਦੇਖੋ। ਅਤੇ ਆ ਲਓ ਜੀ, ਇਹ ਫੇਰ ਤਾਂ ਕਰਾਹ ਦੇਸੀ ਭਾਸ਼ਾ 'ਚ ਜਿੱਦਾਂ ਆਪਾਂ ਕਰਾਹ ਫੇਰ ਕੇ ਸੁਹਾਗਾ ਫੇਰ ਕੇ ਪੱਧਰ ਕਰਦੇ ਹਾਂ, ਇਹ ਉਹ ਚੀਜ਼ ਆ ਗਈ। ਆਹ ਦੇਖੋ, ਇਹਨੇ ਐਨ ਪ੍ਰੋਪਰ ਮਿੱਟੀ ਜਿੰਨੀ ਚਾਹੀਦੀ ਇਹਨੇ ਉਨੀ ਮਿੱਟੀ ਛੱਡਣੀ ਆ। ਜਿਹੜੀ ਫਾਲਤੂ ਮਿੱਟੀ ਉਹਨੇ ਖਿੱਚੀ ਜਾਣੀ ਆ, ਅੱਗੇ ਲਿਆਈ ਜਾਣੀ ਆ ਅਤੇ ਬਾਹਰ ਕੱਢੀ ਜਾਣੀ ਆ। ਦੇਖੋ ਆਹ ਕਿੱਦਾਂ ਹੈ ਅਤੇ ਆਹ ਦੇਖੋ ਕਿੰਨਾ ਫਰਕ ਪਾਤਾ ਇਹਨੇ।
ਮੈਂ ਤਾਂ ਪਹਿਲੇ ਬੜੀ ਸਾਰਾ ਕੁੱਟਣ ਹੋਏ ਨੇ ਕੁੱਟ ਜਾ ਕੇ ਮੈਂ ਕਿਹਾ ਭਾਈ ਇੱਥੇ ਲੱਗ ਗਿਆ।
ਜਿਹੜੀ ਬੈੱਡਾਂ ਦੇ ਵਿਚਕਾਰ ਜਗ੍ਹਾ, ਇਹ 'ਚ ਤੁਸੀਂ ਮਿੱਟੀ ਪੱਟ ਸਕਦੇ ਹੋ, ਨਾਲੇ ਬਾਅਦ 'ਚ ਇਹਦੇ ਇਹੀ ਮਤਲਬ ਖਾਲੀ ਬਣ ਜਾਂਦੀ ਹੈ, ਇਹਦੇ ਰਾਹੀਂ ਪਾਣੀ ਘੁੰਮੀ ਜਾਂਦਾ ਹੈ, ਡਬਲ ਚੀਜ਼ ਹੋ ਜਾਂਦੀ ਹੈ, ਨਾਲ ਤਾਂ ਮਿੱਟੀ ਕੰਮ ਆ ਗਈ ਅਤੇ ਨਾਲੇ ਖਾਲੀ ਬਣ ਗਈ, ਬਾਅਦ 'ਚ ਇਹਦੇ ਵਿੱਚ ਪਾਣੀ ਘੁੰਮੀ ਜਾਣਾ ਅਤੇ ਜਿਵੇਂ ਇਹਨੂੰ ਗਿੱਲਾ ਰੱਖੂਗੀ ਨਾਲੇ ਬੈੱਡ ਨੂੰ। ਪਰ ਇਹਦੀ ਐਨ ਪ੍ਰੋਪਰ ਮਿੱਟੀ ਪੂਰੀ ਪੈਣੀ ਚਾਹੀਦੀ ਆ ਵੀ ਜਿਹੜਾ ਸੁਹਾਗਾ ਉਹ ਕਿਤੇ ਵੀ ਖਾਲੀ ਨਹੀਂ ਰਹਿਣਾ ਚਾਹੀਦਾ, ਪੂਰਾ ਮਿੱਟੀ ਖਿੱਚ ਕੇ ਲੈ ਕੇ ਜਾਵੇ ਅਤੇ ਪੂਰੀ ਖਿੱਚ ਕੇ ਹੀ ਲੈ ਕੇ ਆਵੇ, ਤਾਂ ਐਨ ਪ੍ਰੋਪਰ ਇੱਕ ਸਾਰ ਮਿੱਟੀ ਰਹਿ ਜੂ, ਕਿਤੇ ਵੱਧ ਨਹੀਂ ਕਿਤੇ ਘੱਟ ਨਹੀਂ। ਹਾਂ, ਜਿਵੇਂ ਹੁਣ ਮਿੱਟੀ ਲੈ ਕੇ ਆ ਰਿਹਾ ਉਹ ਐਨ ਪੂਰਾ ਭਰਿਆ ਪਿਆ ਅਤੇ ਹਰ ਟਾਈਮ ਉਹਦੇ ਵਿੱਚ ਮਿੱਟੀ ਰਹਿਣੀ ਚਾਹੀਦੀ ਆ ਅਤੇ ਐਂਡ 'ਤੇ ਆ ਕੇ ਉਰੇ ਖਤਮ ਹੋਣੀ ਚਾਹੀਦੀ ਆ। ਹੁਣ ਜਿੰਨੀ ਲੋੜ ਆ ਬੈੱਡ ਦੇ ਉੱਪਰ ਸਿਰਫ ਉਨੀ ਕੁ ਮਿੱਟੀ ਹੋਊ, ਨਾ ਵੱਧ ਹੋਊ ਨਾ ਘੱਟ ਹੋਊਗੀ। ਲਓ ਜੀ।
ਜਿਹੜਾ ਇਹ ਤੋਂ ਬੜਾ ਹੈ, ਜਿਹੜਾ 2 ਫੁੱਟਾ, 2 ਫੁੱਟਾ 50,000 ਦਾ
ਹਾਂ, ਉਹਦੀ ਚੜਾਈ ਵੱਧ ਆ, ਚੜਾਈ ਵੱਧ ਆ ਉਹਦੀ। ਇਹਦੀ ਚੜਾਈ ਕਿੰਨੀ ਆ ਜੀ?
ਇਹਦੀ ਆ 2 ਫੁੱਟ, 1.5 ਫੁੱਟ, ਉਹ 3 ਫੁੱਟ ਦਾ ਬਸ।
ਉਹ 3 ਦਾ ਹੋਊਗਾ, ਇਹ 18 ਇੰਚ ਹੋ ਗਿਆ, ਉਹ ਤੇ ਮੰਨ ਲਾ ਤੁਹਾਡਾ 30 ਇੰਚ ਹੋਊ, 36 ਇੰਚ।
ਹਾਂ, ਉਹਦੇ ਦੋ ਬੈੱਡ ਇਕੱਠੇ ਪੈਂਦੇ।
ਲਓ ਜੀ, ਇਹ 'ਤੇ 20 ਪਾਤਾ ਦੋ ਵਾਰ, ਇੱਕ ਵਾਰ ਜਾਣ ਤੇ ਇੱਕ ਵਾਰ ਆਉਣ, ਦੋ ਵਾਰ ਗੇੜਾ ਦੇ ਦਿਓ, ਐਨ ਯੈਲੋ ਯੈਲੋ ਹੋ ਗਈ ਧਰਤੀ। ਹੁਣ ਪਊ ਇਹਦੇ ਉੱਤੇ ਮਿੱਟੀ, ਛਾਣੀ ਹੋਈ ਸਾਰੀ ਮਿੱਟੀ। ਮਿਹਨਤ ਤਾਂ ਬਹੁਤ ਆ, ਉਹਨੂੰ ਦੇ ਲਾ ਭਰ ਕੇ ਕਿਆ ਆ ਨਹੀਂ। ਹੁਣ ਗੁਲਜ਼ਾਰ ਨੇ ਠਾਹ ਬੀਜ ਕੇ ਉਹ ਮਾਰਨੀ ਆ ਕੱਲ੍ਹ ਨੂੰ, ਹੈ ਵੀਰੇ? ਉਹ ਦੂਈ ਪਨੀਰੀ, ਉਹਦੇ ਨਾਲ ਮਿਹਨਤ ਤਾਂ ਇਹਦੇ ਬਹੁਤ ਵੱਧ ਆਉਂਦੀ ਆ।
ਨਹੀਂ, ਜੇ 30 ਕਿਲੋ ਦੇ ਕਰਨੇ ਹੋਣ, ਮੰਨ ਲਾ 30 ਕਿਲੋ ਬੀਜੀ ਜਾਂਦੀ ਹੈ, 30 ਕਿਲੋ ਉਹਨੇ ਬੀਜਣੀ, ਇੰਨੇ ਟਾਈਮ 'ਚ ਇਹ ਵੇਚ ਦਾਂਗੇ, ਉਹ ਬੀਜ ਦੂਗਾ।
ਜੇ ਆਮ ਖੇਤਾਂ ਨੂੰ ਜਿੱਥੇ ਆਪਾਂ 50 ਕਿਲੋ ਬੀਜਦੇ ਆ ਤਾਂ ਇਹ ਕੁਆਂਟਲ ਬੀਜਣੀ ਪੈਂਦੀ ਆ, ਤਾਂ ਹੀ ਝਾੜ ਵੱਧਦਾ ਫਿਰ ਭਾਈ। ਜੇ ਹਨਾ ਬੂਟੇ ਵੀ ਵੱਧ ਲਾਉਂਦੀ ਆ, ਉਹ ਜਿਹਾ ਝਾੜ ਦਾ ਫਰਕ ਵੀ ਪੈਂਦਾ ਜੇ ਮਿਹਨਤ ਆਉਂਦੀ ਆ, ਕਿ ਨਹੀਂ ਜਾਂਟੀ?
ਉਹ ਇੰਨੀ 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 ਪਨੀਰੀ ਦਾ ਚਾਹੇ ਭੈਣ ਚੋਦ 80 ਕਿੱਲਿਆਂ ਚ ਲਾ ਲੈ।
ਹਾਂ ਸਹੀ ਗੱਲ ਆ, ਹਾਂ ਸਹੀ ਗੱਲ ਆ।
ਹਾਂ, ਚਾਹੇ 80 ਕਿੱਲੇ ਪਵੇ।
ਇਹ ਜੋ ਫਿਰ ਆਇਆ ਨਾ ਯਾਰ, ਹੁਣ ਇਹ ਵੱਢ ਵੁੱਢ
ਕੱਟ ਵੱਢ ਵੀ ਹੋਣੀ ਆ, ਕੱਟ ਵੱਢ ਵੀ ਹੋਣੀ ਆ।
ਇਹ ਹੁਣ ਜੇ ਇਹ ਪਨੀਰੀ ਇਹ ਘੱਟੋ ਘੱਟ ਵੀ 30 ਕਿੱਲਿਆਂ ਤੋਂ ਪਨੀਰੀ ਹੋਊ, 30 ਜਾਂ 35 ਕਿੱਲਿਆਂ ਦੀ, 35 ਕਿੱਲਿਆਂ ਦੀ ਪਨੀਰੀ।
ਨਹੀਂ, ਜਦੋਂ ਆਪਾਂ ਕੱਟ ਕੇ ਉਹ ਕਰਦੇ ਆ, ਉਹ 'ਚ ਵੀ ਵੇਸਟ ਹੁੰਦੀ ਆ।
ਕੱਟ ਵੱਢ ਕੇ ਨਾ ਵੀ ਇੱਥੋਂ ਸਾਲੀ ਲੱਗਦੀ ਹੈ ਠੀਕ ਜੀ, ਇੱਥੋਂ ਵੱਢ ਲਓ, ਇੱਥੋਂ ਠੀਕ ਜੀ, ਇੱਥੋਂ ਵੱਢ ਲਓ।
ਹਾਂ ਹਾਂ, ਉਹ 'ਚ ਖਰਾਬ ਜ਼ਿਆਦਾ ਹੁੰਦੀ ਆ।
ਜੇ ਲਾ ਵੱਢ
ਤੇਰੇ ਹੁਣ ਤੇਰੇ 45 ਦਿਨ ਦੀ ਲਾਈ ਤੀ।
ਜੇ ਲਾ ਵੱਢ ਤੋਂ ਵੱਢ।
ਹਾਂ, 45 ਕੀ ਮੈਂ ਕਹਿੰਦਾ 50 ਦਿਨ ਦੀ ਹੋਊਗੀ ਉਹ ਪੂਰਾ ਵੀ ਪਤਾ ਨਹੀਂ ਲੱਗਦਾ ਸੀ, ਸਗੋਂ ਸਾਲੀ ਦੂਈ ਨੂੰ ਵੱਧ ਬੂਝਾ ਕਰ ਗਈ, ਨਾਲੇ 50 ਦਿਨ ਦੀ ਪਨੀਰੀ ਤੀ।
50 ਦਿਨਾਂ ਵਾਲੀ ਤਾਂ ਚੋਏ ਚ ਅਸੀਂ ਲਾਈ ਐ।
ਹਾਂ ਫੇਰ ਨਹੀਂ ਵੀਰੇ, ਜਿਹੜੇ ਤੁਸੀਂ ਇੱਕ ਖੇਤ ਥੋੜਾ ਵੱਧ ਦੂਰ ਲਾਇਆ ਤੀ, ਤੁਸੀਂ ਕਹਿੰਦੇ ਸੀ ਵੱਧ ਦੂਰ ਲਾ ਕੇ ਦੇਖਿਆ, ਕੋਈ ਫਰਕ ਨਹੀਂ ਰਿਹਾ ਮਤਲਬ ਝਾੜ ਦਾ ਵੀ ਨੇੜੇ ਲਾਉਣ ਦਾ ਜਾਂ ਦੂਰ ਲਾਉਣ ਦਾ ਕੋਈ ਫਰਕ ਨਹੀਂ?
ਹੁਣ ਉਹ 7 ਤਰੀਕ ਨੂੰ ਬੀਜੀ ਹੋਈ ਹੈ, ਕੋਈ ਚੱਕਰ ਨਹੀਂ ਹੈਗਾ, ਮੈਂ ਕੋਈ ਫਰਕ ਨਹੀਂ, ਕੋਈ ਫਰਕ ਨਹੀਂ। ਵਧੀਆ ਉੱਪਰ ਮੈਂ ਦੂਰ ਲਾਉਣ ਦਾ ਸਮਝ ਡਿੱਗਦੀ ਘੱਟ ਹੈ,
ਅੱਛਾ।
ਨਾ ਆਹ ਵੀਰੇ ਨੇ ਛੇੜਤੀ ਤੀ ਉੱਪਰਲੇ ਖੇਤ ਚ ਠੀਕ ਲੱਗੀ
ਹੂੰ
ਜਮੀ ਸਿੱਧੀ ਲਾਈ ਆ,
ਤੀ, ਥੱਲੇ ਚ ਵੀਰਾ ਕਹਿੰਦਾ ਸਾਲਾ ਕਹਿੰਦਾ ਬਹੁਤ ਹੋ ਗਈ ਸਿੱਧੀ ਹੋ ਗਈ।
ਹੂੰ ਹੂੰ
ਭੈਣ ਚੋਦ ਦੀ ਜੀਰੀ ਦਾ ਬੂਝਾ ਕੁਛ ਹੋਇਆ,
ਬਹੁਤ ਵਧੀਆ ਰਹੀ, ਐਡਾ ਐਡਾ ਬੂਝਾ ਹੋਗਾ ਸਾਲਾ,
ਵਧੀਆ,
ਨਾਲੇ ਡੱਕੇ ਨਹੀਂ ਲਾਏ ਤੇ
ਸਹੀ ਆ।
ਕੋਈ ਝਾੜ ਵੀ ਨਹੀਂ ਘਟਿਆ, ਪਰ ਨਾਲੋਂ ਝਾੜ ਨਹੀਂ ਘਟਿਆ।
ਉਹ ਜਿਹਾ ਬੂਝਾ ਵੱਧ ਕਰ ਜਾਂਦੀ ਹੈ, ਦੂਰ ਆ,
ਅਸੀਂ ਲਾਏ ਨਹੀਂ ਹੈਗੇ ਉਹ 'ਚ, ਤੁਸੀਂ ਕਿਹੜਾ ਲਾਈ ਤੀ ਜੀ?
ਬਾਅਦ ਚ ਡੱਕਾ ਕੋਈ ਨਹੀਂ ਲਾਇਆ।
ਅਸੀਂ ਡੱਕੇ ਯਾਨੀ ਘੱਟ ਕਰਤੇ ਉੱਥੇ, ਕਿਹੜੇ ਟੌਂਕ ਮਾਰ ਜਾਂਦੀ ਸੀ, ਫਿਰ ਡੱਕੇ ਘੱਟ ਕਰਨ ਨਾਲ ਟੌਂਕ ਮਾਰਦੀ ਹੋਈ, ਫਿਰ ਉੱਥੇ ਉਹ ਦੁਬਾਰਾ ਲਾਈ ਨਹੀਂ ਹੈਗੀ। ਇੱਕ ਦੇਖਦਾ ਝਾੜ ਦਾ ਫਰਕ ਪੈਂਦਾ, ਕੋਈ ਫਰਕ ਨਹੀਂ ਪਿਆ, ਇੱਕ ਦਿੰਦੀ ਆ ਇਹ
ਸਹੀ ਗੱਲ। ਉਹ ਲਵੇ ਲਵੇ ਬੂਝਾ ਇਹ ਤਾਂ ਮਤਲਬ ਮਰਦਾ ਨਹੀਂ ਹੈਗਾ, ਬੱਟਾਂ ਦੇ ਲਵੇ ਮਰਜੀ ਸਪਰੇਅ ਮਾਰੀ ਚੱਲ ਕੱਖਾਂ ਦੀ, ਆਰਾਮ ਨਾਲ ਮਤਲਬ ਉਹ ਕਰ ਲੂ।
ਬੂਝਾ ਉੱਡਾ ਨਹੀਂ ਉੱਤੋਂ
ਨਹੀਂ ਇਹੀ ਡਰ ਰਹਿੰਦਾ ਵੀ ਕਿਤੇ ਬੂਝੇ ਤੇ ਨਾ ਪੈ ਜਾਵੇ।
ਉੱਤੋਂ ਚੱਪਲਾਂ
ਜਿਵੇਂ ਯਾਰ ਮੱਕੀ ਵਾਲੀ ਮਸ਼ੀਨ 1 ਫੁੱਟ ਛੱਡ ਕੇ ਲਾਉਂਦੀ ਆ ਸਿਆੜ, ਹੁਣ ਦੇਖ ਲਾ ਸਾਹਮਣੇ ਲੱਗੀ ਵੀ ਆ, ਕਿੰਨੀ ਦੂਰ ਲੱਗੀ ਵੀ ਆ। ਉਹੀ ਚੀਜ਼ ਇਹਦੇ ਵਾਲੀ ਆ ਕਿ ਨਹੀਂ?
ਆਪਾਂ ਨੂੰ ਐਂ ਲੱਗੀ ਜਾਂਦਾ ਵੀ ਦੂਰ ਲੱਗ ਗਈ ਉਹ, ਮਗਰ ਲਵੇ ਦਾ ਜਿਵੇਂ ਜਿਵੇਂ ਬੂਝਾ ਪਾੜਦਾ ਉਹ ਵੱਢ ਨੇੜੇ ਵਗ ਜਾਂਦਾ।
ਹਾਂ ਹਾਂ। ਹੁਣ ਮੇਰੇ ਵਾਲੀ ਪਹਿਲਾਂ ਪਹਿਲਾਂ ਐਂ ਲੱਗੀ ਗਈ ਵੀ ਇਹ ਜਾਂ ਖਾਲੀ ਖਾਲੀ ਆ ਖੇਤ, ਜਾਂ ਲੱਗ ਗਈ ਆ ਉੱਠ ਖੜੀ, ਫੇਰ ਦੱਸਿਆ ਉਹਨੇ ਵੀ ਹਾਂ ਹੁਣ ਫਰਕ ਆ।
ਹਾਂ
ਇਹ ਮਿੱਟੀ ਮਤਲਬ ਬੀਜ ਲੁੱਕ ਜਾਵੇ ਉਨੀ ਕੁ ਹਨਾ ਪਾ ਦੇਵੇ।
ਹਾਂ, ਬਸ ਉਹ ਵੀ ਹਿਲਦਾ ਨਹੀਂ ਹੈਗਾ ਫਿਰ।
ਸਹੀ ਆ।
ਮੈਂ ਹਾਲ ਜਿਵੇਂ ਪਾਣੀ ਦਿੰਦੇ ਪਹਿਲਾਂ ਲਾਇਆ ਨਿੱਕਾ ਕਹਿੰਦਾ ਟੋਟੇ ਹੋਏ ਨੇ ਵੀ ਇੰਨਾ
ਹੁੰਦਾ ਸੀ।
ਹਾਂ,
ਭਈਆ ਦਾ ਅੱਧਾ ਕਿੱਲਾ ਰਹਿੰਦਾ ਸੀ, ਮੈਂ 12 ਵਜੇ ਨੂੰ ਲਾ ਤੇ 3 ਕਿੱਲੇ।
ਬਈਆਂ ਨੇ ਵੀ ਤਿੰਨ ਚੋਂ ਢਾਈ ਉਹ ਲਾਏ, ਜਾਂ ਉਹਨੂੰ ਤਾਂ ਤਿੰਨ ਲਾਤੇ। ਫੇਰ ਕਿੰਨੇ ਬੰਦੇ ਦੀ ਉਹ?
12
ਉਹ 12। ਮਸ਼ੀਨ ਤੇ ਤੁਸੀਂ 4 ਜਾਣੇ ਹੋਏਗੇ ਵੱਧੋ ਵੱਧ ਹਨਾ, 4 ਜਾਣੇ ਹੁੰਦੇ ਨੇ
ਹਾਂ
ਚਾਰ ਜਣੇ, ਹਾਂ ਪਹਿਲਾਂ ਚਾਰ ਜਣੇ ਲਾ ਲਾ, ਤਿੰਨ ਜਣੇ ਹੀ, ਹੁਣ ਤਾਂ ਤਿੰਨ ਜਣੇ ਅਸਲ ਤਾਂ ਹਾਂ
ਫੇਰ।
12 ਵਜੇ ਨੂੰ ਲਾ ਤੇ 3 ਕਿੱਲੇ ਮੈਂ।
ਤਿੰਨ ਹੁੰਦੇ ਨੇ।
ਜੇ ਪਨੀਰੀ ਫੜਾਉਣੇ ਵਾਲਾ ਹੋਵੇ ਚਾਹੇ ਜਿੰਨੀ ਮਰਜ਼ੀ ਲਾਈ ਜਾਵੇ।
ਸਹੀ ਗੱਲ ਆ। ਆ ਪਨੀਰੀ ਵੱਢ ਵੱਢ ਕੇ ਜਿਹਦੇ ਨਾਲ ਦੀ ਨਾਲ ਮਿਲੀ ਜਾਵੇ, ਮਸ਼ੀਨ ਖੜੇ ਨਾ। ਫੇਰ ਵੀ 3 ਕਿੱਲੇ ਆ ਤੂੰ ਲਾਏ ਦਿੰਦੇ ਦੀ, 3 ਕਿੱਲੇ ਕਿਤੇ ਥੋੜੇ ਨੇ ਕਿ ਨਹੀਂ ਵੀਰੇ? ਹਾਂ। ਲਓ ਜੀ, ਹੁਣ ਇਹਦੇ ਪਾਣੀ ਪਾਤਾ। ਪਾਣੀ ਤੁਸੀਂ ਐਨ ਪੂਰਾ ਇਹਨੂੰ ਤਰ ਕਰ ਦੇਣਾ ਵੀ ਐਨ ਪੂਰਾ ਪਾਣੀ ਐਨ ਮਿੱਟੀ ਗਿੱਲੀ ਹੋ ਜਾਵੇ। ਜਾਂ ਥੋੜੀ ਮਿੱਟੀ ਸੁੱਕੀ ਆ ਜਾਂ ਗਿੱਲੀ ਆ, ਉਹਦੇ ਅਕੋਰਡਿੰਗ ਤੁਸੀਂ ਫੁੱਲ ਐਨ ਇਹਨੂੰ ਮਤਲਬ ਪੂਰੀ ਗਿੱਲੀ ਹੋ ਜਾਵੇ, ਵੀ ਮਿੱਟੀ ਸੁੱਕੀ ਨਾ ਰਹੇ। ਜੇ ਮਿੱਟੀ ਗਿੱਲੀ ਹੋਊਗੀ ਤਾਂ ਪੂਰੀ ਐਨ ਮਤਲਬ ਇਹਨੂੰ ਨਰਮਾਈ ਰਹੂਗੀ, ਤਾਂ ਬੀਜ ਪੂਰਾ ਉਂਗਰੂਗਾ, ਕਿਉਂਕਿ ਬੀਜ ਘੱਟ ਉਂਗਰਿਆ ਹੋਇਆ ਹੁੰਦਾ, ਉਸ ਕਰਕੇ ਇਹਨੂੰ ਗਿੱਲ ਵੱਧ ਚਾਹੀਦੀ ਆ। ਤਾਂ ਜਿਵੇਂ ਤੁਸੀਂ ਦੇਖ ਸਕਦੇ ਹੋ, ਦੇਖੋ ਪਾਣੀ ਖੜਦਾ ਆਉਂਦਾ ਏ।
ਦੋ ਤਿੰਨ ਵਾਰ ਤੁਸੀਂ ਇਹਨਾਂ ਨੂੰ ਮਤਲਬ ਜਿਵੇਂ ਇੱਕ ਵਾਰ ਲਿਆ, ਦੂਜੀ ਵਾਰ ਫੇਰ ਲੈ ਕੇ ਦੋ ਤਿੰਨ ਵਾਰ ਇਹਤੇ ਪਾਣੀ ਛਿੜਕਣਾ, ਐਨ ਪੂਰਾ ਗਿੱਲਾ ਕਰਨਾ ਹੈ, ਫਿਰ ਐਨ ਪ੍ਰੋਪਰ ਸਹੀ ਕੰਮ ਬਣਦਾ। ਜਿਵੇਂ ਆਹ ਰੋਲ ਆ, ਤੁਸੀਂ ਆਹ ਰੋਲ ਬਾਜ਼ਾਰ 'ਚੋਂ ਮਿਲ ਜਾਂਦਾ ਕਿਤੋਂ ਵੀ, ਤੁਸੀਂ ਇਹ ਲੈ ਕੇ ਇਹਨੂੰ ਪੇਪਰ ਆ, ਇਹਨੂੰ ਮਤਲਬ ਫੋਲਡ ਕਰ ਲੈਣਾ, ਡਬਲ ਖੁੱਲ੍ਹ ਜਾਣਾ, ਠੀਕ ਹੈ ਜੀ। ਇਹ ਪੇਪਰ ਆਪਾਂ ਇਹ ਵਰਤਦੇ ਹਾਂ। ਅਤੇ ਆਹ ਸੀਡਰ ਹੈ ਇਹ ਕਬੋਟਾ ਦਾ, ਠੀਕ ਹੈ ਜੀ। ਅਤੇ ਇਹਦੇ ਵਿੱਚ ਇਹ ਸਾਰਾ ਪ੍ਰੋਗਰਾਮ ਆ, ਇਹਨੇ ਬੀ ਵੀ ਇਹ ਨਹੀਂ ਪਾਉਣਾ ਅਤੇ ਮਿੱਟੀ ਵੀ ਇਹ ਨਹੀਂ ਪਾਉਣੀ ਆ। ਇਹ ਤੁਸੀਂ ਦੇਖ ਲਓ ਕਿੰਨੀ ਕੁ ਚੀਜ਼ ਆ ਇਹ, ਇੰਨੇ ਕੁ ਦਾ ਹੀ ਪ੍ਰਾਈਜ਼ 25,000 ਦੇ ਕਰੀਬ ਆ। ਪਿਛਲੀ ਵਾਰ 22-23 ਹਜ਼ਾਰ ਦੀ, ਐਤਕੀ 25,000 ਦੇ ਕਰੀਬ ਹੋਊਗਾ ਇਹ। ਕਿੰਨਾ ਕੁ ਇਹਦਾ ਵਜ਼ਨ ਆ ਅਤੇ ਪ੍ਰਾਈਜ਼ ਦੇਖੋ ਕਿੰਨਾ ਹੈ। ਗੱਲ ਹੁੰਦੀ ਹੈ ਕੁਆਲਿਟੀ ਦੀ, ਗੱਲ ਹੁੰਦੀ ਆ ਟੈਕਨੀਕ ਦੀ, ਠੀਕ ਹੈ ਜੀ। ਅਤੇ ਮਸ਼ੀਨਾਂ ਵੀ ਮਹਿੰਗੀਆਂ ਹੋਈ ਜਾ ਰਹੀਆਂ ਨੇ, ਬਹੁਤ ਲੋਕ ਵਰਤ ਰਹੇ ਨੇ। ਜਿਹੜਾ ਵੀ ਵਰਤ ਰਿਹਾ ਤਾਂ ਉਹ ਹਰੇਕ ਇਹਨੂੰ ਛੱਡ ਨਹੀਂ ਰਿਹਾ, ਕਿਉਂਕਿ ਇਹਦੇ ਕਿੱਲੇ ਮਗਰ ਕਮ ਸੇ ਕਮ ਨਹੀਂ ਤਾਂ 2 ਕੁਆਂਟਲ ਦਾ ਫਰਕ ਤਾਂ ਰਹਿੰਦਾ ਹੀ ਰਹਿੰਦਾ ਝਾੜ ਦਾ। ਉਹਦੇ ਕਰਕੇ ਆਲਾ 2 ਕੁਆਂਟਲ ਜਿਹੜਾ 100 ਕਿੱਲਿਆਂ ਦੀ ਖੇਤੀ ਕਰ ਰਿਹਾ, 200 ਕੁਆਂਟਲ ਵੱਧ ਗਿਆ। 200 ਕੁਆਂਟਲ ਦੇ ਤੁਸੀਂ ਪੈਸੇ ਲਾ ਲਓ, ਠੀਕ ਹੈ ਜੀ, ਕਮ ਸੇ ਕਮ 4 ਲੱਖ ਰੁਪਈਆ ਹੋ ਗਿਆ। ਅਤੇ ਜੇ ਤੁਸੀਂ ਲਵਾਈ ਬਚਾਉਂਦੇ ਹੋ ਤਾਂ 100 ਕਿੱਲੇ ਦੀ ਲਵਾਈ ਦੇਖ ਲਓ, ਠੀਕ ਹੈ ਜੀ, 4 ਲੱਖ ਰੁਪਈਆ ਉਹ ਹੋ ਗਿਆ, 8 ਲੱਖ ਦੀ ਹੋ ਗਈ ਤੁਹਾਡਾ, ਤਾਂ ਇੱਕ ਸਾਲ 'ਚ ਤੁਹਾਡਾ ਫਰੀ ਹੋ ਸਕਦਾ ਹੈ। ਵੱਧ ਖੇਤੀ ਵਾਲੇ ਤਾਂ ਹੁਣ ਇੱਦਾਂ ਹੀ ਕਰ ਰਹੇ ਨੇ, ਜਾਂ ਜਿਵੇਂ ਉੱਪਰ ਬਹਿ ਕੇ ਚਲਾਉਣ ਵਾਲੀ ਵੀ ਆਉਂਦੀ ਆ, ਉਹ ਲਾਉਂਦੇ ਨੇ, ਲੈ ਲੈਂਦਾ ਅਗਲਾ, ਜਾਂ ਨਾਲ ਚੱਲਣ ਵਾਲੀ ਵੀ। ਨਾਲ ਜਿਹੜੀ ਚੱਲਦਾ ਬੰਦਾ ਉਹਦਾ ਇਹ ਫਾਇਦਾ, ਉਹਦੇ ਸਾਹਮਣੇ ਅੱਖਾਂ ਦੇ ਸਾਰਾ ਕੁਝ ਦਿਸੀ ਜਾਂਦਾ ਏ, ਜੇ ਕਿਤੇ ਕੋਈ ਪ੍ਰੋਬਲਮ ਆਉਂਦੀ ਅਗਲਾ ਰੋਕ ਲੈਂਦਾ ਏ। ਅਤੇ ਜਿਹੜੀ ਮਗਰ ਬਹਿ ਕੇ ਚੱਲਦੀ ਆ ਉੱਪਰ ਡਰਾਈਵਰ ਸੀਟ 'ਤੇ, ਉਹ ਉਹਦੇ ਸਾਰੇ ਜਿਹੜੇ ਇਹ ਬੀਜ ਪਾਉਣ ਵਾਲੇ ਨੇ ਉਹ ਬੈਕ 'ਤੇ ਹੁੰਦੇ ਨੇ, ਉਹਦਾ ਪਤਾ ਨਹੀਂ ਲੱਗਦਾ ਵੀ ਕਿਤੇ ਰਹਿ ਛੱਡ ਤਾਂ ਨਹੀਂ ਦਿੱਤਾ ਇਹਨੇ, ਉਹ ਬਾਅਦ 'ਚ ਦੇਖਣਾ ਪੈਂਦਾ। ਬਸ ਇਹ ਫਰਕ ਆ, ਜਿਹਦਾ ਵੱਧ ਕੰਮ ਅਗਲਾ ਉਹ ਲੈ ਲੈਂਦਾ, ਜਿਹਦਾ ਘੱਟ ਕੰਮ ਆ, ਕੰਮ ਦੇ ਅਕੋਰਡਿੰਗ ਹਰੇਕ ਆਪਦੀ ਚੀਜ਼ ਅਗਲਾ ਲੈ ਲੈਂਦਾ ਹੈ। ਅਤੇ ਸਾਡਾ ਚੋਬਰ ਹੈ, 3 ਕਿੱਲੇ ਇੱਕ ਦਿਨ ਦੇ ਬੀਜਦਾ। ਜਿਵੇਂ ਤੁਹਾਨੂੰ ਵੀਡੀਓ ਦੱਸਿਆ ਭਈਏ ਅਸੀਂ 12, ਉਹਨਾਂ ਨੇ 2.5 ਕਿੱਲੇ ਲਾਏ, ਇਹਨਾਂ ਨੇ ਉਦੋਂ ਪਹਿਲਾਂ ਵਿਹਲੇ ਹੋ ਗਏ 3 ਕਿੱਲੇ ਲਾਏ। ਹੁਣ ਤੁਸੀਂ ਦੇਖ ਲਓ ਵੀ ਭਈਆਂ ਦੀ ਸਪੀਡ ਕਿੰਨੀ ਹੁੰਦੀ ਆ, ਤਾਂ ਭਈਆਂ ਦੀ ਸਪੀਡ ਨੂੰ ਵੀ ਇਹਨੇ ਮਸ਼ੀਨ ਨੇ ਫੇਲ ਕਰਤਾ। ਉਹਨਾਂ ਨੂੰ ਅੱਧਾ ਕਿੱਲਾ ਵੱਧ ਲਾਇਆ ਅਤੇ ਨਾਲੇ ਘੱਟ ਟਾਈਮ 'ਚ ਲਾਇਆ। ਅਤੇ ਲਓ ਜੀ, ਇਹ 4 ਬੈੱਡ ਹੋ ਗਏ ਤਿਆਰ, ਠੀਕ ਹੈ ਜੀ। ਅਤੇ ਇਹਦੇ 'ਤੇ ਤੁਸੀਂ ਮੈਟ ਹੁਣ ਵੀ ਪਾ ਸਕਦੇ ਹੋ, ਅਤੇ ਜੇ ਮੈਟ ਸੁਬਾਹ ਵੀ ਪਾ ਸਕਦੇ ਹੋ ਸ਼ਾਮ ਨੂੰ ਬੀਜ ਕੇ, ਠੀਕ ਹੈ ਜੀ। 2 ਟਾਈਮ ਪਾਣੀ ਲਾਓ ਇਹਨੂੰ, ਜਿੱਦਾਂ ਹੁਣ ਆਹ ਮੈਟ ਚੱਕੇ ਜਾਣੇ ਨੇ, ਇਹ ਸੁਬਾਹ ਇਹ 'ਚ ਮੈਟ ਰੱਖ ਕੇ ਇਹਦੇ ਵਿੱਚ ਪਾਣੀ ਛੱਡ ਦੇਣਾ ਜਿਵੇਂ ਛੱਡਿਆ ਹੋਇਆ, ਫਿਰ ਕੋਈ ਦਿੱਕਤ ਨਹੀਂ, ਠੀਕ ਹੈ ਜੀ। ਅਤੇ ਸਾਰੀ ਡਿਟੇਲ ਆਪਾਂ ਤੁਹਾਨੂੰ ਦੇ ਤੀ, ਕਿੱਦਾਂ ਕਿੱਦਾਂ ਇਹਦੀ ਮਤਲਬ ਕਿ ਜੋ ਵੀ ਇਹਦੀ ਆਪਾਂ ਤੁਹਾਨੂੰ ਦਿਖਾਈ ਆ ਸ਼ੁਰੂ ਤੋਂ ਲੈ ਕੇ ਐਂਡ ਤੱਕ, ਠੀਕ ਆ। ਪੇਪਰ ਵਿਛਾਉਣ ਤੋਂ ਲੈ ਕੇ ਮਿੱਟੀ ਤੱਕ ਦੀ ਸਾਰੀ ਡਿਟੇਲ ਦੇ ਤੀ। ਅਤੇ ਹੁਣ ਆਪਾਂ ਤੁਹਾਨੂੰ ਅਗਲੇ ਪਾਰਟ 'ਚ ਦਿਖਾਵਾਂਗੇ ਪਨੀਰੀ ਦੀ ਬਿਜਾਈ ਹੋਈ ਵੀ, ਬੀਜੀ ਹੋਈ ਵੀ ਕਿਵੇਂ ਇਹਦੀ ਜਰਮੀਨੇਸ਼ਨ ਆ, ਵੱਡੀ ਹੋਈ ਵੀ ਐਨ ਵੱਡੀ, ਮਤਲਬ 5-7 ਦਿਨ ਦੀ ਦਿਖਾਵਾਂਗੇ ਅਗਲੇ ਪਾਰਟ ਦੇ ਵਿੱਚ, ਅਤੇ ਜ਼ਰੂਰ ਦੇਖਿਓ, ਠੀਕ ਹੈ ਜੀ।
ਤੇ ਉਹਦੇ ਵਿੱਚ ਤੁਹਾਨੂੰ ਨਾਲੇ ਇਹ ਪਤਾ ਲੱਗ ਜਰਮੀਨੇਸ਼ਨ ਕਿੰਨੀ ਕੁ ਆ, ਠੀਕ ਆ, ਕਿੱਦਾਂ ਹਾਈਟ ਸਾਰਾ ਕੁਛ। ਤੇ ਇੱਕ ਇਹਦੇ ਵਿੱਚ ਪਹਿਲਾਂ ਕੀ ਕਰਦੇ ਸੀ, ਇਹਦੇ ਵਿੱਚ ਗਲੀਆਂ ਮਾਰਦੇ ਸੀ। ਗਲੀਆਂ ਮਾਰਨ ਦਾ ਇਹ ਹੁੰਦਾ ਸੀ ਵੀ ਜਿੱਥੇ ਤਾਂ ਜਿਹੜਾ ਬੀਜ ਆ ਧਰਤੀ ਨੂੰ ਟੱਚ ਹੋ ਗਿਆ, ਉਹ ਛੇਤੀ ਵੱਡਾ ਹੋ ਜਾਂਦਾ ਸੀ, ਛੋਟੀ ਵੱਡੀ ਹੋ ਜਾਂਦੀ ਸੀ। ਇਸ ਵਾਰ ਗਲੀਆਂ ਨਹੀਂ ਮਾਰੀਆਂ, ਉਹਦੇ ਨਾਲ ਇਹ ਆ ਵੀ ਇੱਕ ਸਾਰ ਮਿੱਟੀ ਪਈ ਮੈਨੂੰ ਮਿਲੀ ਹੋਈ ਆ ਅਤੇ ਇਹਨੇ ਇੱਕ ਸਾਰੇ ਜਰਮੀਨੇਸ਼ਨ ਹੋਣੀ ਆ ਅਤੇ ਇੱਕ ਸਾਰੇ ਇਹਦੀ ਹਾਈਟ ਹੋਣੀ ਆ, ਵੱਡੀ ਛੋਟੀ ਹਾਈਟ ਨਹੀਂ ਹੁੰਦੀ, ਠੀਕ ਆ। ਅਤੇ ਅਗਲੇ ਪਾਰਟ 'ਚ ਆਪਾਂ ਤੁਹਾਨੂੰ ਸਾਰੀ ਡਿਟੇਲ ਇਹਦੀ, ਜਿਵੇਂ ਜਰਮੀਨੇਸ਼ਨ ਹਫ਼ਤੇ ਦੀ ਕਿੱਡੀ ਕੁ ਵੱਡੀ ਹੋ ਗਈ, ਠੀਕ ਆ ਜੀ, 10-15 ਦਿਨਾਂ ਦੀ ਕਿੱਡੀ ਕੁ ਹੋ ਗਈ, ਸਾਰੇ ਪਾਰਟ ਜੋੜ ਕੇ, ਕਲਿੱਪ ਜੋੜ ਕੇ ਤੁਹਾਨੂੰ ਇੱਕ ਵਧੀਆ ਜਿਹਾ ਘੈਂਟ ਜਿਹਾ ਆਪਾਂ ਵੀਡੀਓ ਬਣਾ ਕੇ ਲੈ ਕੇ ਆਵਾਂਗੇ। ਪਾਰਟ 2 'ਤੇ ਜ਼ਰੂਰ ਦੇਖਿਓ ਮੇਰੇ ਭਰਾਵੋ। ਜੇ ਤੁਹਾਨੂੰ ਇਨਫੋਰਮੇਸ਼ਨ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਜਿਹੜੇ ਭਰਾ ਨਵੇਂ ਨੇ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਹਾਂਜੀ ਬਾਬੇ, ਆਪਾਂ ਤੁਹਾਨੂੰ ਸਾਰੀ ਡਿਟੇਲ ਦੇਤੀ, ਠੀਕ ਆ ਜੀ, ਸ਼ੁਰੂ ਤੋਂ ਲੈ ਕੇ ਐਂਡ ਤੱਕ ਕਿੱਦਾਂ ਕਿੱਦਾਂ ਇਹਦੀ ਬਿਜਾਈ ਹੁੰਦੀ ਹੈ, ਜੋ ਵੀ ਹੁੰਦਾ ਹੈ ਹਿਸਾਬ ਕਿਤਾਬ, ਠੀਕ ਆ ਜੀ, ਪੂਰੀ ਡਿਟੇਲ ਦਿੱਤੀ ਆ ਅਤੇ ਕਿੱਦਾਂ ਕਿੱਦਾਂ ਸਟੈਪ ਬਾਏ ਸਟੈਪ ਸਾਰਾ ਆਪਾਂ ਤੁਹਾਨੂੰ ਸਮਝਾਇਆ। ਅਤੇ ਹੁਣ ਆਪਾਂ ਨੈਕਸਟ ਪਾਰਟ ਦੇ ਵਿੱਚ ਪਨੀਰੀ ਜੰਮੀ ਹੋਈ ਜਰਮੀਨੇਸ਼ਨ ਹੋ ਕੇ, ਠੀਕ ਆ ਜੀ, ਕਿੰਨਾ ਜਰਮੀਨੇਸ਼ਨ ਹੁੰਦੀ ਆ ਅਤੇ ਕਿੱਦਾਂ ਸਾਰਾ ਡਿਟੇਲ ਦੇਵਾਂਗੇ ਵੀ ਇੱਕ ਹਫ਼ਤੇ ਦੇ ਵਿੱਚ ਕਿੱਡੀ ਕਿੱਡੀ ਹੋ ਜਾਂਦੀ ਆ, 10 ਦਿਨਾਂ ਬਾਅਦ ਕਿੰਨੀ ਕੁ ਆ, ਸਾਰੇ ਆਪਾਂ ਪਾਰਟ ਜੋੜ ਕੇ ਤੁਹਾਡੇ ਲਈ ਬਹੁਤ ਘੈਂਟ ਵੀਡੀਓ ਲੈ ਕੇ ਆਵਾਂਗੇ। ਅਤੇ ਜਿਹੜੇ ਭਰਾ ਨਵੇਂ ਨੇ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਅਤੇ ਵੀਡੀਓ ਕਰ ਦਿਓ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਨਫੋਰਮੇਸ਼ਨ ਕਿੱਦਾਂ ਲੱਗੀ। ਅਤੇ ਆਪਣੇ ਚੈਨਲ 'ਤੇ ਬਾਈ ਜੀ ਡੇਲੀ ਸ਼ਾਮ ਨੂੰ ਵੀਡੀਓ ਆਪਾਂ ਪਾਉਂਦੇ ਹਾਂ, ਡੇਲੀ ਪੈਣੀ ਓ ਪੈਣੀ ਆ, ਖੇਤੀ ਦੀਆਂ ਜਾਂ ਮਤਲਬ ਕੋਈ ਟਰੈਕਟਰ ਦੀ ਜਾਂ ਇੰਪਲੀਮੈਂਟ ਦੀ ਜਾਂ ਕੋਈ ਵੀ ਇਨਫੋਰਮੇਸ਼ਨ ਵੀਡੀਓ ਹੋਣਗੀਆਂ। ਤਾਂ ਜ਼ਰੂਰ ਮੇਰੇ ਭਰਾਵੋ ਜਿਹੜੇ ਮੋਡੀਫਾਈਡ ਟਰੈਕਟਰ ਪਸੰਦ ਕਰਦੇ ਨੇ ਤਾਂ ਵੀਡੀਓ ਲਾਈਕ ਕਰਿਆ ਕਰੋ, ਠੀਕ ਹੈ ਜੀ, ਸ਼ੇਅਰ ਕਰ ਦਿਆ ਕਰੋ, ਕਿਸੇ ਨੂੰ ਇਨਫੋਰਮੇਸ਼ਨ ਮਿਲ ਜਾਂਦੀ ਹੈ, ਕਿਸੇ ਦਾ ਫਾਇਦਾ ਹੋ ਜਾਂਦਾ। ਅਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ, ਘੰਟੀ ਮਾਰ ਦਿਓ, ਕਿਉਂਕਿ ਉਹਦੇ ਨਾਲ ਸਾਡੇ ਵਰਗਿਆਂ ਨੂੰ ਵੀ ਹੌਸਲਾ ਆਉਂਦਾ ਵੀ ਸਾਡੇ ਭਰਾ ਨਾਲ ਜੁੜਦੇ ਨੇ ਤਾਂ ਵਧੀਆ ਤੋਂ ਵਧੀਆ ਚੀਜ਼ ਆਪਾਂ ਤੁਹਾਡੇ ਲਈ ਲੈ ਕੇ ਆਈਏ। ਅਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ ਜੀ। Thank you so much.